ਦੋਸਤੋ, ਹੋਰ ਸੁਣਾਓ ਕੀ ਹਾਲ ਚਾਲ ਆ? ਆਪਾਂ ਵੀ ਠੀਕ ਠਾਕ ਆ। ਤੇ ਅੱਜ ਫੇਰ ਆਪਾਂ ਜਾਣਾ ਗੁਰਦਾਸਪੁਰ ਆਪਣੇ ਸਰਟੀਫਿਕੇਟ ਦਾ ਕੰਮ ਕਰਾਉਣ। ਤੁਹਾਨੂੰ ਪਤਾ ਪਿਛਲੇ ਹਫਤੇ ਦੇ ਖੱਜਲ ਹੋਣੇ ਆ ਤੇ ਅਜੇ ਤੀਹ ਕੁ ਨਹੀਂ ਹੋਇਆ, ਤੇ ਮਤਲਬ ਬਹੁਤ ਔਖ ਹੋਈ ਜਾਂਦੀ, ਬਾਰ-ਬਾਰ ਖੜਨਾ ਵੀ ਬੜਾ ਔਖਾ ਵਾ ਪਾਪਾ ਨੂੰ, ਬਾਰ-ਬਾਰ ਉੱਥੇ ਖੱਜਲ ਹੋਣਾ, ਗਰਮੀ ਵੀ ਬੜੀ ਉੱਤੋਂ, ਤੇ ਸਰਕਾਰੀ ਕੰਮ ਤੁਹਾਨੂੰ ਪਤਾ ਨਹੀਂ ਏਡੀ ਛੇਤੀ ਹੁੰਦੇ।
ਤੁਹਾਨੂੰ ਪਤਾ ਵੀ ਅਹ, ਤੁਹਾਨੂੰ ਪਤਾ ਵੀ ਆਪਾਂ ਵੀ ਪਾਪਾ ਜਿੱਡੇ ਹੋ ਗਏ ਆ ਤੇ ਬਾਰ-ਬਾਰ ਗੱਡੀ ਚੋਂ ਲਾਹੁਣਾ ਉਤਾਰਨਾ ਵੀ ਬੜਾ ਮੁਸ਼ਕਿਲ ਹੋ ਜਾਂਦਾ ਵਾ। ਤੇ ਇਹ ਕਿ ਸਰਕਾਰੀ ਕੰਮ ਕਿਹੜੇ ਸੌਖੇ ਪਏ ਆ। ਹੁਣ ਅੱਜ ਫੇਰ ਜਾਵਾਂਗੇ ਤੇ ਹੁਣ ਅੱਜ ਅੰਕਲ ਲਿਆਉਣ ਲੱਗੇ ਗੱਡੀ, ਅੱਜ ਅੰਕਲ ਉਹਨਾਂ ਵਾਲੀ ਗੱਡੀ ਤੇ ਜਾਵਾਂਗੇ ਸਰਤਾਜ ਨਾਲ।
ਸਰਤਾਜ ਦੇ ਡੈਡੀ ਗੱਡੀ ਲਿਆਉਣ ਲੱਗੇ ਆ ਤੇ ਉਹਨਾਂ ਵਾਲੀ ਗੱਡੀ ਤੇ ਜਾਵਾਂਗੇ। ਬਾਰ-ਬਾਰ ਕਿਹਦੀ ਹੁਣ ਗੱਡੀ ਮੰਗਦੇ ਰਹੀਏ, ਤੁਹਾਨੂੰ ਪਤਾ ਗੱਡੀ ਖਣੋਂ ਵੀ ਔਖਾ ਹੋ ਜਾਂਦਾ ਵਾ। ਤੇ ਬਾਕੀ ਹੁਣ ਜਾਵਾਂਗੇ, ਸ਼ਾਇਦ ਮਾਲਕ ਕਰੇ ਕਿਰਪਾ, ਰੱਬ ਕਰੇ ਕਿਰਪਾ, ਰੱਬ ਰੱਬ ਹੀ ਕਰ ਸਕਦਾ ਸਰਕਾਰੀ ਕੰਮਾਂ 'ਚ। ਇਹੋ ਕਹਿ ਸਕਦੇ ਆ ਵੀ ਮਾਲਕ ਹੀ ਕਰੇ ਕਿਰਪਾ ਵੀ ਹੋ ਜਾਣ ਅੱਜ, ਨਹੀਂ ਤੇ ਰੋਜ਼ ਲਾਰਾ ਲਾਉਂਦੇ ਲਾਉਂਦੇ ਆ। ਕਦੀ ਇਹਨਾਂ ਦਾ ਸਿਵਲ ਸਰਜਨ ਨਹੀਂ ਆਇਆ ਹੁੰਦਾ, ਕਦੀ ਕੋਈ ਨਹੀਂ ਆਇਆ ਹੁੰਦਾ, ਕਦੀ ਕਿਸੇ ਕਾਗਜ਼ ਪੱਤਰ ਤੇ ਸਾਈਨ ਨਹੀਂ ਹੋਏ ਹੁੰਦੇ, ਕਦੀ ਕਿਸੇ ਤੇ ਨਹੀਂ ਹੋਏ ਹੁੰਦੇ। ਤੇ ਬਾਕੀ ਤੇ ਬਾਕੀ ਤੁਹਾਨੂੰ ਪਤਾ ਵਾ ਕਿ ਕਈ ਵੀਰ ਕਹਿੰਦੇ ਸੀ ਵੀ ਅਪਾਇੰਟਮੈਂਟ ਲੈ ਲਿਆ ਕਰੋ। ਅਪਾਇੰਟਮੈਂਟ ਦਾ ਇਹਨਾਂ ਦਾ ਕੋਈ ਸਰਕਾਰੀ ਕੰਮਾਂ ਦੀ ਅਪਾਇੰਟਮੈਂਟ ਨਹੀਂ ਹੁੰਦੀ, ਜਿਹੜੀ ਸਿੱਧੀ ਗੱਲ ਆ। ਅਪਾਇੰਟਮੈਂਟ ਕਦੀ ਇਹ ਫੋਨ ਨਹੀਂ ਚੁੱਕਦੇ, ਕਦੀ ਕੁਛ ਨਹੀਂ ਕਰਦੇ। ਇਹ ਬਾਕੀ ਚਲੋ ਛੱਡੋ, ਅੱਜ ਮਹਾਰਾਜ ਕਰੇ ਕਿਰਪਾ ਹੋ ਜਾਵੇ। ਤੇ ਆਪਾਂ ਕਿੰਨੇ ਦਿਨਾਂ ਤੋਂ ਵਲੋਗ ਨਹੀਂ ਪਾਉਂਦੇ। ਵਲੋਗ ਨਾ ਪਾਉਣ ਦਾ ਰੀਜ਼ਨ ਇਹ ਸੀ ਕਿ ਮਨ ਬਹੁਤ ਦੁਖੀ ਹੋਇਆ ਹੈ, ਤ੍ਰਿਪਤ ਦਾ ਵੀ ਬੜਾ ਮਨ ਦੁਖੀ ਹੋਇਆ ਹੈ। ਚਲੋ ਬ- ਜਿੱਦਾਂ ਪਰਸੋਂ ਮੈਂ ਡਿੱਗ ਪਿਆ, ਫਿਰ ਕੱਲ੍ਹ ਇਹ ਡਿੱਗ ਪਿਆ। ਚਲੋ ਮੈਂ ਤੇ ਬਹੁਤ ਘੱਟ ਡਿ- ਡਿੱਗਦਾ ਵਾਂ, ਪਰ ਤ੍ਰਿਪਤ ਡਿੱਗਦਾ ਹੀ ਰਹਿੰਦਾ। ਕੀ ਪਤਾ ਇਹਦਾ ਬੈਲੈਂਸ ਨਹੀਂ ਬਣਦਾ, ਕੀ ਹਿਸਾਬ ਕਿਤਾਬ ਆ। ਪਰ ਇਹ ਕੋਸ਼ਿਸ਼ ਪੂਰੀ ਕਰਦਾ ਵਾ। ਇਹਨੂੰ ਇਹ ਆ ਵੀ ਮੈਂ ਆਪਣੇ ਮਾਂ ਪਿਓ ਤੇ ਬੋਝ ਨਾ ਬਣਾ, ਮੈਂ ਆਪ ਨਹਾ ਧੋ ਕੇ ਤੇ ਆਪ ਹੀ ਹਨਾ ਹੋ ਜਾਇਆ ਕਰਾਂ, ਅਹ ਮਤਲਬ ਆਪ ਹੀ ਆਪਣੇ ਆਪ ਨੂੰ ਸੰਭਾਲ ਲਿਆ ਕਰਾਂ। ਤੇ ਬਾਕੀ ਇਹਨੂੰ ਬਥੇਰੀ ਵਾਰੀ ਸਮਝਾਈਦਾ। ਹੁਣ ਕੱਲ੍ਹ ਇਹ ਬਾਥਰੂਮ 'ਚ ਡਿੱਗ ਪਿਆ, ਕੱਲ੍ਹ ਰਾਤ, ਪਰਸੋਂ ਚੌਥ ਦੀ ਗੱਲ ਆ।
ਕੱਲ ਨਹੀਂ, ਕੱਲ ਨਹੀਂ, ਪਰਸੋਂ ਚੌਥ ਦੀ ਗੱਲ।
ਇਹ ਰਾਤ ਨੂੰ ਨਹਾਉਣ ਵੜਿਆ ਤੇ ਨਾ ਨਹਾਉਣ ਡਿਆ ਤੇ ਨਹਾਉ ਨਹਾ ਕੇ ਖੜੇ ਉੱਠਣ ਹੀ ਡਿਆ ਸੀ ਤੇ ਡਿੱਗ ਪਿਆ। ਤੇ ਮਤਲਬ ਮਨ ਇੰਨਾ ਦੁਖੀ ਹੋਇਆ ਨਾ ਵੀਰੋ, ਤੁਹਾਨੂੰ ਕੀ ਕੀ ਕਹੀਏ। ਫਿਰ ਕੋਈ ਵਲੋਗ ਵਲੂਗ ਪਾਉਣ ਦਾ ਵੀ ਨਹੀਂ ਜੀ ਕੀਤਾ। ਤੇਰੀ ਤੇ ਡਿੱਗ ਪਿਆ ਤੇ ਇਹਨੇ ਮਾਰੀ ਸੀ ਅੰਦਰੋਂ ਕੁੰਡੀ ਮਾਰੀ ਸੀ, ਤੇ ਕੁੰਡੀ ਮਾਰੀ ਸੀ ਤੇ ਮਤਲਬ ਕੁੰਡੀ ਇਹਦੇ ਕੋਲ ਖੁੱਲੇ ਨਾ, ਡਿੱਗੇ ਕੋ ਇਹਦੇ ਕੋਲ ਕਿੱਥੇ ਖੁੱਲਣੀ ਸੀ, ਇਹਨੇ ਰਿੰਗ ਰਿੰਗ ਕੇ ਥੱਲੇ ਲੇਟ ਲੇਟ ਕੇ ਫਿਰ ਕੁੰਡੀ ਖੋਲੀ। ਉਹ ਇੱਕ ਇਹਦੇ ਗੋਡੇ ਨਹੀਂ ਬੈਂਡ ਹੁੰਦੇ, ਕਹਿ ਲਓ ਗੋਡੇ ਨਾ ਬੈਂਡ ਹੋਣ ਕਰਕੇ ਇਹਨੂੰ ਹੋਰ ਦਿੱਕਤ ਆਉਂਦੀ, ਹੋਰ ਪੀੜ ਹੁੰਦੀ ਵਿਚਾਰੇ ਨੂੰ।
ਇੱਕ ਮੇਰੇ ਗੋਡੇ ਵੀ ਨਹੀਂ ਨਾ
ਤੇ ਫਿਰ ਪਾਪਾ ਨੇ ਬੜਾ ਔਖਾ ਉਠਾਇਆ। ਉਠਾਉਣ 'ਚ ਵੀ ਇਹਨੂੰ ਇਹ ਸੀ ਵੀ ਮੇਰੇ ਗੋਡੇ ਨਾ ਬੈਂਡ ਹੋ ਜਾਣ, ਮੇਰੀ ਬੜੀ ਜਾਨ ਨਿਕਲਣੀ, ਜੇ ਮੇਰੇ ਗੋਡੇ ਨਾ ਬੈਂਡ ਹੋ ਜਾਣ ਮੇਰੀ ਬੜੀ ਜਾਨ ਨਿਕਲਣੀ ਹੈ। ਫਿਰ ਮਾਂ ਪਿਓ ਦਾ ਤੇ ਸਾਡਾ ਵੀ ਦਿਮਾਗ ਖਰਾਬ ਹੁੰਦਾ ਕਿ ਕੀ ਆਪਾਂ ਹਨਾ ਕੀ ਆਪਾਂ ਮਤਲਬ ਕਾਹਦੇ ਰੱਬ ਸਾਡੇ ਨਾਲ ਕਹਿ ਲਓ ਇੱਕ ਹਿਸਾਬ ਦਾ ਕਰਨ ਡਿਆ, ਇਹ ਚੀਜ਼ ਕਿਉਂ ਕਰਨ ਡਿਆ।
ਦਰਦ ਹੀ ਬੜੀ
ਬਾਕੀ ਉਹਦੇ ਭਾਣੇ 'ਚ ਰਹਿ ਕੇ ਚੱਲਣਾ ਪੈਂਦਾ ਵਾ।
ਤੇ ਤੇ ਬਾਕੀ ਬਾਕੀ ਆਪਾਂ ਜੇ ਤੁਹਾਨੂੰ ਕੋਈ ਗੱਲ ਦੱਸੀ ਇੰਸਟਾਗ੍ਰਾਮ ਤੇ ਕੋਈ ਗੱਲ ਦੱਸੀਏ, ਗਾੜੀਆਂ ਵੀਰ ਕਮੈਂਟ ਕਰਦੇ ਆ ਵੀ ਤੁਸੀਂ ਇਮੋਸ਼ਨਲ ਅਤਿਆਚਾਰ ਕਰਦੇ। ਆਪਾਂ ਨੇ ਆਪਣੇ ਬਾਰੇ ਸਾਰਾ ਕੁਝ ਦੱਸਦੇ ਆ ਜੋ ਸਾਡੇ ਨਾਲ ਹੱਡ ਬੀਤੀ ਹੋਈ ਆ। ਤੇ ਮੇਰੇ ਵੀਰ ਏਦਾਂ ਦੇ ਕਮੈਂਟ ਨਾ ਕਰਿਆ ਕਰੋ, ਏਦਾਂ ਦੇ ਕਮੈਂਟ ਪੜ੍ਹ ਕੇ ਸਾਨੂੰ ਹੋਰ ਦਿਲ ਨੂੰ ਹੁੰਦਾ ਵਾ ਵੀ ਏਦਾਂ ਮਤਲਬ ਵੀ ਥੋੜਾ ਅੱਗੇ ਬੰਦਾ ਉਦਾਸ ਹੋਇਆ ਹੁੰਦਾ ਤੇ ਫੇਰ ਬੰਦਾ ਥੋੜਾ ਹੋਰ ਮਾਂ ਪਿਓ ਦੇ ਦਿਲ ਨੂੰ ਹੁੰਦਾ ਤੇ ਕੁਝ ਆਪਣੇ ਦਿਲ ਨੂੰ ਵੀ ਹੁੰਦਾ। ਤੇ ਬਾਕੀ ਵਧੀਆ ਤੋਂ ਵਧੀਆ ਕਮੈਂਟ ਕਰਿਆ ਕਰੋ। ਤੇ ਮੈਂ ਆਪਣੇ ਨੂੰ
ਬਾਕੀ ਆਪਾਂ ਪਾਉਂਦੇ ਹੀ ਤਾਂ ਵਾਂ ਕਿ ਤੁਸੀਂ ਅਰਦਾਸਾਂ ਕਰੋ ਵੀਰ ਭਰਾ, ਸ਼ਾਇਦ ਕਿਸੇ ਦੀ ਕਿਸੇ ਰੱਬ ਰੂਪੀ ਰੂਹ ਦੀ ਸਾਨੂੰ ਅਰਦਾਸ ਲੱਗ ਜੇ। ਆਪਾਂ ਇਹ ਚਲੋ ਆਪਾਂ ਕੋਈ ਇਨਫੋਰਮੇਸ਼ਨ ਦੇ ਲਈ ਤੇ ਚੈਨਲ ਨਹੀਂ ਖੋਲਿਆ, ਆਪਾਂ ਇੱਕ ਹਿਸਾਬ ਦਾ ਬਲੌਗਿੰਗ ਚੈਨਲ ਹੀ ਖੋਲਿਆ। ਜੋ ਸਾਡੀ ਜ਼ਿੰਦਗੀ 'ਚ ਹੋਣਾ ਆਪਾਂ ਉਹ ਵਿਖਾਉਣਾ, ਹੋਰ ਕੁਝ ਵਿਖਾ ਨਹੀਂ ਸਕਦੇ ਆਪਾਂ। ਨਾ ਆਪਾਂ ਕਿਤੇ ਘੁੰਮਣ ਜਾ ਸਕਦੇ ਹਾਂ, ਨਾ ਕਿਤੇ ਕੁਛ ਕਰ ਸਕਦੇ ਹਾਂ। ਆਪਾਂ ਤੇ ਬਸ ਇਹੋ ਕੁਝ ਹੀ ਵਿਖਾ ਸਕਦੇ ਹਾਂ ਜੋ ਕੁਝ ਵਿਖਾਉਣ ਡਿਆ ਵਿਖਾਉਣ ਡੇ ਆ। ਤੇ ਇਹ ਜੇ ਹੁਣ ਕਿਸੇ ਨੂੰ ਇਮੋਸ਼ਨਲ ਅਤਿਆਚਾਰ ਲੱਗਦਾ ਵਾ ਤੇ ਉਹ 'ਚ ਆਪਾਂ ਨਹੀਂ ਕੁਝ ਕਰ ਸਕਦੇ, ਕਿਉਂਕਿ ਸਾਡੀ ਲਾਈਫ ਹੀ ਇੱਦਾਂ ਦੀ ਹੈ। ਸਾਡੀ ਲਾਈਫ ਹੀ ਇੱਦਾਂ ਦੀ ਆ, ਆਪਾਂ ਤੁਹਾਨੂੰ ਆਪਣੀ ਜ਼ਿੰਦਗੀ ਵਿਖਾਉਂਦੇ ਆ ਵੀ ਇੱਕ ਹੈਂਡੀਕੈਪ ਬੰਦੇ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਹੈ, ਉਹਦੇ ਮਾਂ ਪਿਓ ਨੂੰ ਕਿੰਨਾ ਸਟਰਗਲ ਕਰਨਾ ਪੈਂਦਾ ਉਹਦੇ ਪਿੱਛੇ ਤੇ ਉਹਨੂੰ ਕਿੰਨਾ ਸਟਰਗਲ ਕਰਨਾ ਪੈਂਦਾ ਆਪਣੀ ਲਾਈਫ ਨੂੰ ਲੈ ਕੇ। ਤੇ ਮੇਰੇ ਵੀਰ ਸ- ਅਹ ਜੇ ਕੋਈ ਵੀ ਹਨਾ ਅੱਗੇ ਮਨ ਉਦਾਸ ਹੋਇਆ ਹੁੰਦਾ, ਇੱਦਾਂ ਦੇ ਕਮੈਂਟ ਸਗੋਂ ਮਨ ਉਦਾਸ ਕਰਦੇ ਆ। ਅੱਗੇ ਮਤਲਬ ਆਪਾਂ ਤੇ ਤੁਹਾਡੇ ਪੋਜ਼ੀਟਿਵ ਕਮੈਂਟ ਹੀ ਹਨਾ ਮਤਲਬ ਵੇਖਣਾ ਪਸੰਦ ਕਰਦੇ, ਕਿਉਂਕਿ ਜਿੱਦਾਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਬੰਦੇ ਨੂੰ ਥੋੜੀ ਮੋਟੀਵੇਸ਼ਨ ਮਿਲ ਜਾਂਦੀ ਆ, ਦਿਲ ਨੂੰ ਹੋਰ ਹੋ ਜਾਂਦਾ ਕਿ ਕਿੰਨੇ ਵੀਰ ਸਾਨੂੰ ਪਿਆਰ ਕਰਦੇ, ਕਿੰਨੇ ਲੋਕੀ ਸਾਨੂੰ ਵੇਖਣ ਡੇ ਆ। ਤੇ ਬਾਕੀ ਤੁਸੀਂ ਵੀ ਵੀਰੋ ਹੁਣ ਬਹੁਤ ਜ਼ਿਆਦਾ ਸਪੋਰਟ ਘਟਾਤੀ ਆ। ਮਤਲਬ ਤੁਹਾਨੂੰ ਸਿੱਧੀ ਗੱਲ ਦੱਸੀਏ ਵੀ ਫਿਜ਼ੀਓਥੈਰੇਪੀ ਵਾਲੇ ਵੀਰ ਦਾ ਵੀ ਖਰਚਾ ਚੱਲਣਾ ਬਹੁਤ ਔਖਾ ਹੋਇਆ ਪਿਆ ਵਾ। ਤੁਸੀਂ ਹੁਣ ਜੇ ਸਪੋਰਟ ਕਰੋਗੇ, ਸਾਡੇ YouTube channel ਨੂੰ ਸਪੋਰਟ ਕਰੋਗੇ, ਸਾਡੇ ਵਲੋਗ ਵੇਖਿਆ ਕਰੋਗੇ, ਤਾਂ ਇਹ ਸਾਡਾ ਹਨਾ ਥੋੜਾ ਬਹੁਤਾ ਹੋ ਸਕੂਗਾ। ਤੇ ਬਾਕੀ ਵੀਰ ਇੱਕ ਕਹਿਣ ਡਿਆ ਸੀ ਤੁਹਾਡਾ ਇਹ ਰੋਜ਼ਗਾਰ ਦਾ ਸਾਧਨ ਬਣ ਗਿਆ ਜਾਂ ਇੱਦਾਂ ਉੱਦਾਂ। ਅਰੇ ਇਹ ਸਾਡਾ ਕਾਹਦਾ ਰੋਜ਼ਗਾਰ ਦਾ ਸਾਧਨ, ਮੈਂ ਵੀਰ ਨੂੰ ਉਹ ਪੁੱਛਣਾ ਚਾਹੁੰਦਾ ਨਾ। ਆਮ ਜੇ ਘਰ ਆ ਹੁਣ ਤੀਹ ਹਜ਼ਾਰ ਰੁਪਈਆ ਮਹੀਨੇ ਦਾ ਕੱਢਣਾ ਇੱਕ ਢਾਈਆਂ ਕਿੱਲੇ ਵਾਲੇ ਬੰਦੇ ਲਈ ਔਖਾ ਹੋ ਜਾਂਦਾ ਵਾ, ਤੀਹ ਹਜ਼ਾਰ ਰੁਪਈਆ ਮਹੀਨੇ ਦਾ ਕੱਢਣਾ ਤੇ ਕਿੱਦਾਂ ਬੰਦਾ ਕਰ ਲੇ।
ਹੁਣ ਸਾਡਾ ਕਾਹਦਾ ਰੋਜ਼ਗਾਰ ਆ ਇਹ ਸਾਡੀ? ਜਾਂ ਆਪਾਂ ਲੋਕਾਂ ਕੋਲ ਪੈਸੇ ਲੈ ਕੇ ਤੇ ਆਪਾਂ ਬਹੁਤ ਐਸ਼ ਕਰਦੇ ਆ। ਸਾਡੀ ਨਹੀਂ ਛੱਤ, ਮਜਬੂਰੀ ਸਾਡੀ, ਕਿਸੇ ਵੀਰ ਨੇ ਸਾਡੀ ਛੱਤ ਪਾਤੀ, ਪੱਕੀ ਕਰਤੀ, ਉਹ ਵੀਰ ਨੂੰ ਰੱਬ ਜਿਉਂਦਾ ਵਸਦਾ ਰੱਖੇ, ਠੀਕ ਹੈ। ਤੇ ਬਾਕੀ ਇਹ ਆ ਵੀ ਸਾਡਾ ਕੋਈ ਇਹ ਤੇ ਨਹੀਂ ਆ, ਆਪਾਂ ਆਪਣਾ ਖਰਚਾ ਕੱਢਣ ਦੇ, ਆਪਣੀ ਲੋੜ ਲੋੜ ਪਗਾਉਣ ਦੇ, ਇੱਥੋਂ ਲੋੜ ਦੱਸਣ ਦੇ ਲੋਕਾਂ ਨੂੰ ਵੀ ਹਾਂ ਸਾਨੂੰ ਇਹ ਚੀਜ਼ ਦੀ ਲੋੜ ਆ।
ਲੋੜ ਦੱਸਣ ਦੇ ਆ, ਤੇ ਆਪਾਂ
ਆਪਾਂ ਕਿਸੇ ਨੂੰ ਮੂੰਹੋਂ ਮੂੰਹੋਂ ਨਹੀਂ ਪੈਸੇ ਮੰਗਦੇ।
ਮੂੰਹੋਂ ਨਹੀਂ ਮੰਗੇ ਨਾ। ਉਹ ਜਿਹੜਾ ਸੰਦੀਪ ਵੀਰ ਸੀ, ਉਹਨੇ ਵੀ ਵੀਰ ਨੇ ਵਲੋਗ ਵੇਖਿਆ ਸੀ ਤੇ ਵਲੋਗ ਵੇਖ ਕੇ ਫੋਨ ਕੀਤਾ ਸੀ। ਇਹ ਜਦੋਂ ਯਾਰ ਇਹੋ ਜਿਹੀ ਕਮੈਂਟ ਕਰਦੇ ਨਾ ਵੀਰ ਭਰਾ, ਫਿਰ ਥੋੜਾ ਬਹੁਤਾ ਗੁੱਸਾ ਆ ਹੀ ਜਾਂਦਾ ਵਾ। ਇੱਕ ਬੰਦਾ ਪਹਿਲਾਂ ਦੁਖੀ ਹੁੰਦਾ ਵਾ ਤੇ ਇੱਕ ਇਹੋ ਜਿਹੀ ਕਮੈਂਟ ਕਰਕੇ ਹੋਰ ਮਨ ਨੂੰ ਮਨ ਨੂੰ ਥੋੜਾ ਜਿਹਾ ਹੋ ਜਾਂਦਾ ਵਾ।
ਤੇ ਬਾਕੀ ਇਸ ਲਾਈਫ ਨੂੰ ਸਰਵਾਈਵ ਕਰਨਾ ਬਹੁਤ ਔਖਾ ਵੀਰ ਜੀ। ਜਿੱਦਾਂ ਹੁਣ ਪਾਪਾ ਜਿੱਦਾਂ ਉਹ ਹੋਇਆ ਤ੍ਰਿਪਤ ਹੋਇਆ ਵਾ, ਤੇ ਤ੍ਰਿਪਤ ਬਾਥਰੂਮ 'ਚ ਲੰਮੇ ਪਿਆ ਸੀ ਇੱਕ ਹਿਸਾਬ ਨਾਲ ਕਹਿ ਲਓ, ਤੇ ਪਾਪਾ ਨੇ ਕਿੱਦਾਂ ਚੁੱਕਿਆ ਹੋਊਗਾ। ਪਾਪਾ ਦਾ ਆਪਰੇਸ਼ਨ ਹੋਇਆ, ਪਾਪਾ ਨੂੰ ਬਾਅਦੋਂ ਉਹ ਜਿੱਥੇ ਆਪਰੇਸ਼ਨ ਹੋਇਆ ਸੀ ਉੱਥੇ ਸੋਜ ਵੀ ਚੜ ਗਈ ਆ। ਪਾਪਾ ਮੁੜ ਕੇ ਇੱਕ ਦਿਹਾੜੀ ਉੱਠੇ ਨਹੀਂ। ਉਹ ਸਾਰਾ ਕੁਝ ਵੇਖ ਕੇ ਕੀ ਬੰਦੇ ਦੇ ਹਨਾ ਜਾਂਦਾ ਵਾ। ਤੇ ਬਾਕੀ ਇਹ ਆ ਵੀ ਆਪਾਂ ਕਿ ਕੋ ਇਹ ਆ ਸਾਡੀਆਂ ਲੋੜਾਂ ਬਹੁਤ ਔਖੀਆਂ ਪੂਰੀਆਂ ਹੁੰਦੀਆਂ ਵਾ।
ਤੇ ਆਪਾਂ ਆ
ਤੁਹਾਨੂੰ ਪਤਾ ਆਪਾਂ ਫਿਜ਼ੀਓਥੈਰੇਪੀ ਦੇ ਕਿੱਦਾਂ ਦੇਣੇ ਆ, ਤੁਹਾਨੂੰ ਪਤਾ ਜਾਂ ਕੋਈ ਕੀ ਆਪਾਂ ਕਿਹੜੀ ਚੀਜ਼ ਨਾਲ ਕਿੱਦਾਂ ਹੈਂਡਲ ਕਰਨ ਦੇ, ਸਾਡੇ ਮਾਪਿਓ ਕਿੱਦਾਂ ਹੈਂਡਲ ਕਰਨ ਦੇ ਆ ਇਸ ਚੀਜ਼ ਨੂੰ।
ਆਪਾਂ ਮੰਗੇ ਆਪਾਂ ਮੰਗੇ ਨਹੀਂ ਕਿਸੇ ਤੋਂ ਕੋਈ ਵੀ ਸੇਵਾ ਸੂਵਾ ਜਾਂ ਕੁਝ ਵੀ ਗੱਲ ਹਨਾ। ਆਪਾਂ ਬਸ ਇੰਨਾ ਕਹਿੰਦੇ ਆ ਵੀ ਸਾਰੇ ਜਾਣੇ ਵਲੋਗ ਵੱਧ ਤੋਂ ਵੱਧ ਵੇਖਿਆ ਕਰੋ, ਸਾਡੇ YouTube channel ਨੂੰ subscribe ਕਰਿਆ ਕਰੋ ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ, ਇੰਨਾ ਹੀ ਕਹਿੰਦੇ ਆ ਨਾ।
ਤੇ ਮੇਰੇ ਵੀਰ ਸਪੋਰਟ ਕਰ ਦਿਆ ਕਰੋ ਵੀਡੀਓ ਨੂੰ ਹਨਾ, ਤੁਸੀਂ ਸਪੋਰਟ ਕਰਿਆ ਕਰੋ ਸਾਡੀ ਨੂੰ, ਤੇ ਬਾਕੀ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ, ਕਿਉਂਕਿ ਜਿਹੜੀ ਲਾਈਫ 'ਚੋਂ ਆਪਾਂ ਲੰਘਣ ਡੇ ਸਾਨੂੰ ਪਤਾ ਜਾਂ ਸਾਡੇ ਮਾਂ ਪਿਓ ਨੂੰ ਪਤਾ, ਉਹਨਾਂ ਦਾ ਵੀ ਮਨ ਫਿਰ ਇਹ ਚੀਜ਼ਾਂ ਨੂੰ ਵੇਖ ਕੇ ਦੁਖੀ ਹੁੰਦਾ। ਬਾਕੀ ਮੇਰੇ ਭਰਾ ਇੱਦਾਂ ਹੀ ਸਪੋਰਟ ਬਣਾਈ ਰੱਖੋ। ਤੇ ਅੱਜ ਆਪਾਂ ਹੁਣ ਤੁਹਾਨੂੰ ਦੱਸਿਆ ਵੀ ਆਪਾਂ ਆਪਣੇ ਕਾਗਜ਼ ਪੱਤਰਾਂ ਦਾ ਕੰਮ ਕਰਾਉਣ ਜਾਣਾ ਵਾ, ਸ਼ਾਇਦ ਹੋ ਜੇ ਸ਼ਾਇਦ ਨਾ ਹੋਵੇ, ਉਹਦਾ ਵੀ ਨਹੀਂ ਪਤਾ। ਬਾਰ-ਬਾਰ ਜਾਣਾ ਸਰਕਾਰੀ ਕੰਮਾਂ 'ਚ ਕਿਹੜਾ ਸੌਖਾ ਪਿਆ। ਤੇ ਇਹ ਤੇ ਆਪਾਂ ਚਲੋ ਆਪਣਾ ਆਪਣੇ ਮਾਂ ਪਿਓ ਦਾ ਧੰਨਵਾਦ ਕਰਦੇ ਜਿਹੜੇ ਸਾਨੂੰ ਲਈ ਫਿਰਦੇ ਆ ਹਨਾ। ਤੇ ਉੱਥੋਂ ਤਿਆਰ ਹੋ ਗਏ, ਹੁਣ ਆਪਾਂ ਸਿੱਧੇ ਪਾਰਕਿੰਗ 'ਚ ਗੁਰਦਾਸਪੁਰ ਹੀ ਗੱਡੀ ਲਾਈ ਆ। ਤੇ ਹੁਣ ਪਾਪਾ ਗਏ ਆ ਫਾਈਲ ਜਮ੍ਹਾਂ ਕਰਾਉਣ, ਤੇ ਪਾਪਾ ਕਹਿੰਦੇ ਜੇ ਤੁਹਾਨੂੰ ਤੁਹਾਡੀ ਲੋੜ ਪਈ ਨਾ ਫਿਰ ਤੁਹਾਨੂੰ ਮਤਲਬ ਸੱਦਾਂਗੇ। ਤੇ ਤੇ ਬਾਕੀ ਮੇਰੇ ਸਾਈਨ ਵਗੈਰਾ ਕਰਕੇ ਲੈ ਗਏ ਨੇ, ਤੇ ਜੇ ਕਹਿਣਗੇ ਆਉਣ ਦੀ ਲੋੜ ਹੈ ਫਿਰ ਜਾਵਾਂਗੇ, ਨਹੀਂ ਤੇ ਉੱਦਣ ਹੀ ਆਵਾਂਗੇ ਜਿੱਦਣ ਮੇਰਾ ਮੈਡੀਕਲ ਹੋਣਾ ਵਾ। ਤੇ ਬਾਕੀ ਤੇ ਬਾਕੀ ਅੰਕਲ ਉਹਨਾਂ ਨੂੰ ਪਈ ਤੇ ਖਿੱਚ ਲਈ ਆ, ਵਿਚਾਰੇ ਸਪੈਸ਼ਲ ਸਾਨੂੰ ਲੈਣ ਆਏ ਆ, ਕਿਉਂਕਿ ਬਾਰ-ਬਾਰ ਕਿਹਦੀ ਗੱਡੀ ਮੰਗੀਏ, ਬਾਰ-ਬਾਰ ਤੁਹਾਨੂੰ ਪਤਾ ਵੀਰੇ ਔਖਾ ਹੋ ਜਾਂਦਾ ਵਾ। ਫਿਰ ਅੰਕਲ ਨੂੰ ਕਿਹਾ, ਅੰਕਲ ਕਹਿੰਦੇ ਕੋਈ ਨਹੀਂ ਮੈਂ ਆ ਜਾਣਾ ਵਾ। ਤੇ ਹੁਣ ਗਏ ਆ ਤੇ ਵੇਖੋ ਕੀ ਬਣਦਾ ਕੀ ਨਹੀਂ। ਯਾਰ ਸਰਕਾਰੀ ਕੰਮ ਵੀ ਨਾ ਬੰਦੇ ਦੀ ਇੱਕ ਵਾਰੀ ਬੱਸ ਬੱਸ ਕਰਾ ਦਿੰਦੇ, ਸਹੀ ਗੱਲ ਦੱਸਾਂ ਤੇ। ਤੇ ਬਾਕੀ ਹੁਣ ਅੱਜ ਦਾ ਵਲੋਗ ਵੈਸੇ ਇੱਥੋਂ ਤੀਕ ਹੀ ਆ। ਜੇ ਤੁਹਾਨੂੰ ਚੰਗਾ ਲੱਗਦਾ ਨਾ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਰ ਦਿਓ ਚੈਨਲ ਨੂੰ subscribe, ਤੇ ਮੇਰੇ ਵੀਰ ਵੱਧ ਤੋਂ ਵੱਧ ਪਿਆਰ ਦਿਆ ਕਰੋ ਆਪਾਂ ਨੂੰ, ਤੇ ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ।